ਮਲੋਟ ਵਿੱਚ ਫਿਜ਼ਿਓਥੈਰੇਪੀ ਦੇ ਵਿਦਿਆਰਥੀ ਇਨੀ ਦਿਨੀ ਸਰਕਾਰ ਦੀ ਬੇਰੁਖੀ ਤੇ ਸੰਬੰਧਤ ਕਾਲਜ ਪ੍ਰਬੰਧਨ ਦੀ ਬੇਰੁਖੀ ਦਾ ਸ਼ਿਕਾਰ ਹੋ ਰਹੇ ਨੇ ਤੇ ਲੱਖਰ ਪੈ ਫੀਸ ਭਰਨ ਦੇ باوجود ਦਰਦਦਰ ਦੀਆਂ ਠੋਕਰਾਂ ਇਨਸਾਫ ਪਾਉਣ ਲਈ ਕਰ ਰਹੇ ਨੇ ਦਰਅਸਲ ਕਾਲਜ ਪ੍ਰਬੰਧਨ ਨੇ ਅਚਾਨਕ ਕਾਲਜ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ ਜਿਸ ਤੋਂ ਬਾਅਦ ਵਿਦਿਆਰਥੀਆਂ ਦੇ ਭਵਿੱਖ ਤੇ ਵੀ ਨਾਲ ਹੀ ਤੁੰਦਲਾ ਨਜ਼ਰ ਆਉਣ ਲੱਗਾ ਹੈ ਤੇ ਵਿਦਿਆਰਥੀਆਂ ਨੇ ਸਰਕਾਰ ਤੋਂ ਇਸ ਸੰਬੰਧੀ ਦਖਲ ਦੇਣ ਦੀ ਮੰਗ ਕੀਤੀ ਹੈ ਤੇ ਕਹੇ ਕਿ ఫిਜ਼ੀਓਥੈਰੇਪੀ ਕਾਲਜ ਨੂੰ ਨਾ ਬੰਦ ਕੀਤਾ ਜਾਵੇ ਅ ਸਰ ਮਲੋਟ ਇੰਸਟੀਚਿਊਟ ਆਫ ఫిਜ਼ੀਓਥੈਰੇਪੀ ਆ ਮਲੋਟ ਖੁੱਲਿਆ ਹੋਇਆ ਹੈ ਉੱਥੇ ਮੇਰੀ ਬੇਟੀ ਪੜ੍ਹਦੀ ਹੈ ਜੀ ਸੈਕੰਡ ইয়ার ਚ ਹੁਣ ਉੱਥੇ ਕੀ ਹੋਇਆ ਜੀ ਹੁਣ ਉਹਨਾਂ ਨੇ ਕਾਲਜ ਕਲੋਜ਼ ਕਰਕੇ ਹੁਣ ਉੱਥੇ ਸਕੂਲ ਖੋਲਣ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜੇ 10 12 ਬੱਚੇ ਨੇ ਜੀ ਉਹਨਾਂ ਦਾ ਜਿਹੜਾ ਭਵਿੱਖਾ ਉਹ ਮਤਲਬ ਐ ਸਮਝ ਲਓ ਕਿ ਉਹ ਨਾ ਉਧਰ ਦੇ ਨਾ ਉਧਰ ਦੇ ਨਾ ਕੁਝ ਵੀ ਦੱਸਿਆ ਨਹੀਂ ਜਾ ਰਿਹਾ ਤੇ ਬੱਚੇ 2.5 ਮਹੀਨਿਆਂ ਤੋਂ ਘਰ ਬੈਠੇ ਨੇ ਤੇ ਸਾਨੂੰ ਇੱਥੋਂ ਪ੍ਰਸ਼ਾਸਨ ਨੂੰ ਅਸੀਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਤਾਂ ਸਾਨੂੰ ਕੋਈ ਇਸ ਗੱਲ ਦੇ ਵਿੱਚ ਕੋਈ ਸ਼ੋਰਟੀ ਨਹੀਂ ਲੱਗ ਰਹੀ ਕਿਉਂਕਿ ਇਹੀ ਕੁਝ ਇਹੀ ਲੈਂਗੁਏਜ ਜਿਹੜੀ ਉਹ ਕਾਲਜ ਵਾਲੇ ਬੋਲ ਰਹੇ ਨੇ ਕਿ ਫਾਈਲ ਗਈ ਹੋਈ ਆ ਗਈ ਹੋਈ ਆ ਸਾਡੀ ਇਹ ਮੰਗ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਲੈਕਚਰ ਛੋਟ ਨਾ ਹੋ ਜਾਣ ਤਾਂ ਉਹਨਾਂ ਦੀਆਂ ਕਲਾਸਿਸ ਦਾ ਕੋਈ ਨਾ ਕੋਈ ਪ੍ਰਸ਼ਾਸਨ ਅਧਿਉਤ ਮਲੇਸ਼ ਯੂਨੀਵਰਸਿਟੀ ਨਾਲ ਕੀ ਗੱਲਬਾਤ ਇਹਨਾਂ ਨੇ ਕੀਤੀ ਹੈ ਇੱਥੇ ਸੁਪਰਡੈਂਟ ਸਾਹਿਬ ਕਹਿੰਦੇ ਆ ਕਹਿੰਦੇ ਆ ਕਿ ਬਹੁਤ ਜਲਦੀ ਪ੍ਰੋਸੈਸ ਸ਼ੁਰੂ ਕਰਨ ਲੱਗੇ ਆ ਤੇ ਬਟ ਇਹੀ ਬੱਚਿਆਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਕਿ ਇਹੀ ਤਾਂ ਇਹ ਮਤਲਬ ਇਹੀ ਆਸ਼ਵਾਸਨ ਸਾਨੂੰ ਬਾਰ-ਬਾਰ ਜਿਹੜਾ ਕਾਲਜ ਹੈਗੇ ਨੇ ਆਫੀਸਰਜ਼ ਨੇ ਜਾਂ ਉੱਥੋਂ ਦੇ ਹੈਗੇ ਨੇ ਅਧਿਕਾਰੀ ਉਹ ਉਹ ਵੀ ਇਹੀ ਕੁਝ ਕਹਿ ਰਹੇ ਨੇ ਜੀ ਜਦੋਂ ਸਾਡੇ ਫਾਈਨਲ ਐਗਜ਼ਾਮ ਹੋਏ ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ক্লোਜ਼ਰ ਪਾ ਰਿਹਾ ਹੈ ਚਲੋ ਵਧੀਆ ਗੱਲ ਹੈ ਇਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ ਸਾਨੂੰ ਲੱਗਾ ਕਿ ਜਲਦੀ ਜਲਦੀ ਹੋ ਸਕੇ ਕਿ ਪ੍ਰੋਸੈਸ ਜਲਦੀ ਹੋ ਜਾਏਗਾ ਸ਼ਿਫਟਿੰਗ ਕਰਾ ਦੇਣਗੇ ਸਾਨੂੰ ਹੁਣ 2.5 ਮੰਥ ਤੋਂ ਹੁਣ ਅਸੀਂ ਘਰੇ ਬੈਠੇ ਸਾਡਾ ਕੁਝ ਵੀ ਨਹੀਂ ਹੱਲ ਕੀਤਾ ਇਹਨਾਂ ਨੇ ਜਦੋਂ ਵੀ ਹੁਣ ਫੋਨ ਕਰਦੇ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬੰਨਿਆ ਕਾਲਜ ਦਾ ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ ਚ ਹੈ ਸਾਈਨ ਨਹੀਂ ਹੋਏ ਸਰਕਾਰੀ ਆਫਿਸ ਤੇ ਫਾਈਲ ਪਈ ਆ ਪੁੱਛਦੇ ਆ ਕੀ ਬਣਿਆ ਜਦੋਂ ਫੋਨ ਕਰੋ ਉਹਦੀ ਫਿਰ ਕੁਝ ਹੱਲ ਨਹੀਂ ਇਹਦਾ ਕੱਢਿਆ ਉਹਨਾਂ ਨੇ ਉਹਨਾਂ ਨੇ ਕਿਹਾ ਸੀ ਕਿ ਕਿਸੇ ਹੋਰ ਕਾਲਜ ਤੇ ਸ਼ਿਫਟ ਕਰਾਂਗੇ ਹਾਂਜੀ ਉਹਨਾਂ ਨੇ ਸ਼ਿਫਟਿੰਗ ਦਾ ਸਾਨੂੰ ਕਿਹਾ ਹੋਇਆ ਪਰ ਹਜੇ ਤੱਕ ਕੋਈ ਨਹੀਂ ਹੋਇਆ ਸਾਡੇ ਅਟੈਂਡੈਂਸ ਵੀ ਸ਼ਾਰਟ ਹੋ ਰਹੀ ਹੈ ਸਾਡੇ ਲੈਕਚਰ ਬਹੁਤ ਸ਼ਾਰਟ ਹੋ ਰਹੀ ਹੈ ਅਸੀਂ ਮਤਲਬ ਘਰ ਬੈਠੇ ਵੀ ਸਾਨੂੰ ਫੀਲ ਨਹੀਂ ਆ ਰਿਹਾ ਕਿ ਅਸੀਂ ਕੋਈ ਹੈਗੇ ਸੀ ਡਾਕਟਰੀ ਲਾਈਨ 'ਚ ਘਰ ਸਾਨੂੰ ਬੈਠੇ ਬਹੁਤ ਟਾਈਮ ਹੋ ਗਿਆ ਸਰ ਫੀਸਾਂ ਵਗੈਰਾ ਲਈਆਂ ਹੋਈਆਂ ਉਹਨਾਂ ਨੇ ਸਰ ਫੁੱਲ ਫੀਸਾ ਅਸੀਂ ਸਾਰੀਆਂ ਪੇ ਕੀਤੀਆਂ ਫਾਈਨਲ ਜਿਹੜੇ ਸਟਾਰਟਿੰਗ ਸੀ ਇਹਦਾ ਹਜੇ ਕੋਈ ਹੱਲ ਨਹੀਂ ਹੋਇ ਕੀ ਆਂਦੇ ਜੋ ਜਿਹਨਾਂ ਨਾਲ ਗੱਲਬਾਤ ਕਰਦੇ ਉਹਨਾਂ ਨੂੰ ਕੀ ਆਂਦੇ ਸਰ ਉਹ ਇਹੀ ਕਹਿ ਰਹੇ ਕਿ ਅੱਜ ਹੋ ਜਾਏਗਾ ਕੱਲ ਹੋ ਜਾਏਗਾ ਜਦੋਂ ਵੀ ਫੋਨ ਕਰੋ ਅੱਜ ਕੱਲ ਅੱਜ ਕੱਲ ਜਦੋਂ ਅਸੀਂ ਫੇਰ ਉਹਨੂੰ ਜਦੋਂ ਕੱਲ ਆਂਦਾ ਫੇਰ ਉਹਨਾਂ ਨੂੰ ਫੋਨ ਕਰੀਏ ਫਿਰ ਨੈਕਸਟ ਡੇ ਤੇ ਪੈਂਡਿੰਗ ਚਲਾ ਜਾਂਦਾ ਕੰਮ ਕੁਛ ਨਹੀਂ ਹੋ ਰਿਹਾ ਇਸੀਗੇ ਇਥੋਂ ਕੀ ਆ ਅਸ਼ਵਰ ਸਰ ਅੱਜ ਵੀ ਗੱਲ ਹੋਈ ਹੈ ਸੁਪਰ ਡੈਂਸਰ ਨਾਲ ਤੇ ਉਹ ਕਹਿ ਰਿਹਾ ਕਿ ਹਣ ਦੇਖੋ ਨੈਕਸਟ ਵੀਕ ਸਟਾਰਟ ਕਰਾਂਗੇ ਜਦੋਂ ਹੀ ਹੁਣ ਸਟਾਰਟ ਕਰਨਗੇ ਫਿਰ ਸਾਡਾ ਕੰਮ ਕਦੋਂ ਤੱਕ ਕਾਮਯਾਬ ਹੋਏਗਾ ਕਦੋਂ ਤੱਕ ਮਤਲਬ ਮੁਕੰਮਲ ਕਰਨਗੇ ਕਿ ਅੱਜ ਹੋ ਜਾਏਗਾ ਕੱਲ ਹੋ ਜਾਏਗਾ ਇਹ ਤਾਂ ਬਹੁਤ ਟਾਈਮ ਲੱਗ ਰਿਹਾ ਫਿਰ ਜਨਵਰੀ ਦਾ ਮੇਨਾ ਮੰਨ ਕੇ ਚੱਲੋ ਫਿਰ ਸਾਰਾ ਲੰਘ ਜਾਏਗਾ ਫਿਰ ਸਾਨੂੰ ਪੂਰੇ 3 ਮਹੀਨੇ ਘਰੇ ਹੋਗੇ ਬੈਠੇ ਨੂੰ ਫਿਰ ਫਰਵਰੀ ਸਟਾਰਟ ਹੋ ਜਾਏਗੀ ਸਾਨੂੰ ਕੀ ਹੈ ਕੀ ਹੌਸਲਾ ਕਿ ਕਰਾ ਦੇਣਗੇ ਕੀ ਮੰਗ ਹੈ ਤੁਹਾਡੀ ਸਾਨੂੰ ਕਿ ਜਲਦੀ ਤੋਂ ਜਲਦੀ ਸਾਡੀ ਐਡਮਿਸ਼ਨ ਕਰਾਓ ਜਿੱਤੇ ਵੀ ਸੀਟਾਂ ਪਈਆਂ ਸਭ ਨੂੰ ਜਲਦੀ ਜਲਦੀ ਸ਼ਿਫਟ ਕਰਾਓ ਸਰ ਅਸੀਂ ਮਲੋਟ ਇੰਸਟੀਚਿਊਟ ਆਫ ਫਿਜ਼ੀਓਥੈਰੇਪੀ ਚ ਪੜਦੇ ਆਂ ਸਰ ਸਾਡਾ 4th ਇਅਰ ਆ ਸਰ ਸਾਡਾ ਸ਼ੁਰੂ ਹੋ ਚੁੱਕਿਆ ਨਵੰਬਰ ਦਾ ਤੇ ਸਾਡੇ 3rd ਇਅਰ ਦੇ ਫਾਈਨਲ ਪੇਪਰਾਂ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਹਾਡਾ ਕੋਲਡਿਜੀ ਅਸੀਂ ਬੰਦ ਕਰਨਾ ਤੇ ਤੁਹਾਨੂੰ ਜਦੋਂ ਪੇਪਰ ਤੁਹਾਡੇ ਹੋ ਗਈ ਉਹਦੇ ਬਾਅਦ ਤੁਹਾਨੂੰ ਅਸੀਂ ਸ਼ਿਫਟ ਕਰ ਦਾਂਗੇ ਇਮੀਡੀਏਟਲੀ ਜਦੋਂ ਤੁਹਾਡੇ ਪੇਪਰ ਕੰਪਲੀਟ ਹੋ ਗਏ ਪਰ ਹੁਣ ਸਾਡਾ ਸਰ ਜਨਵਰੀ ਦਾ ਮਹੀਨਾ ਚੱਲੀ ਜਾਂਦਾ ਦੋ ਮਹੀਨੇ ਸਾਡੇ ਟੱਪ ਗਏ ਸਾਡੀ ਪੜ੍ਹਾਈ ਖਰਾਬ ਹੋ ਰਹੀ ਹੈ ਇਹਨਾਂ ਨੇ ਸਾਨੂੰ ਸ਼ਿਫਟ ਵੀ ਨਹੀਂ ਕਦੇ ਕੀਤਾ ਤੇ ਹੇ ਤੱਕ ਕੋਈ ਅਪਡੇਟ ਨਹੀਂ ਚੰਗੀ ਤਰ੍ਹਾਂ ਦੇ ਰਹੇ ਨੇ ਹਰ ਰੋਜ਼ ਇਹ ਲਾਰੇ ਲਾਉਂਦੇ ਨੇ ਕਿ ਅਸੀਂ ਕੱਲ ਕਰ ਦਾਂਗੇ ਪਰਸੋਂ ਕਰ ਦਾਂਗੇ ਪਰ ਹੇ ਤੱਕ ਕੋਈ ਵੀ ਕਾਰਵਾਈ ਨਹੀਂ ਇਹਨਾਂ ਨੇ ਸਾਨੂੰ ਦੱਸੇ ਕਿੰਨੀ ਫਾਈਲ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ ਹੈ ਕੋਰਸ ਦਾ ਕਿਨੇ ਕਿਨੇ ਪੈਸੇ ਫੀਸਾਂ ਕਿੰਨੀਆਂ ਲੈ ਚੁੱਕੇ ਨੇ ਥੋੜੇ ਤੋਂ ਸਰ ਇਹਨਾਂ ਨੇ ਸਾਡੇ ਤੋਂ ਫਰਸਟ ਇਅਰ ਸੈਕੰਡ ਇਅਰ ਤੇ ਥਰਡ ਇਅਰ 50000 ਸਰ ਫੀਸ ਹੈਗੀ ਇਹਨਾਂ ਦੀ ਹਾਂਜੀ 1 ਸਾਲ ਦੀ ਫੀਸ 50000 ਹੈ ਸਰ ਇਹ ਸਾਰੇ ਤੁਹਾਨੂੰ ਫਰਸਟ ਵਾਲੀ ਵੀ ਹੈਗੀ ਕੋਈ ਅਗਲੇ ਜਿਹੜੇ ਫਾਈਨਲ ਵਾਲੀ ਤੁਸੀਂ ਸਰ ਅਸੀਂ ਫਾਈਨਲ ਵਾਲੇ ਆ ਤੇ ਸੈਕੰਡ ਇਅਰ ਥਰਡ ਇਅਰ ਵੀ ਹੈਗਾ ਨਾਲ ਟੋਟਲ ਸਾਰੇ ਸਟੂਡੈਂਟ ਹੈਗੇ ਟੋਟਲ ਸਾਰੇ ਸੈਕੰਡ ਇਅਰ ਦੇ 4 ਸਟੂਡੈਂਟਸ ਨੇ ਤੇ ਥਰਡ ਇਅਰ ਦੇ 1 ਸਟੂਡੈਂਟਸ ਤੇ ਸਰ 4th ਇਅਰ ਦੇ ਸਰ ਹੈਗੇ ਆ 4 ਸਟੂਡੈਂਟਸ ਆ ਟੋਟਲ 10 ਸਟੂਡੈਂਟ ਹੈਗੇ ਹਾਂਜੀ ਸਰ ਇੰਨੇ ਸਟੂਡੈਂਟਸ ਹੈਗੇ ਆ ਸਰ ਯੂਨੀਵਰਸਿਟੀ ਕੀ ਕਹਿੰਦੀ ਹੈ ਸਰ ਯੂਨੀਵਰਸਿਟੀ ਤੋਂ ਰਿਪਲਾਈ ਨਹੀਂ ਮਿਲਿਆ ਸੁਪਰੀਡੈਂਟ ਸਰ ਤੋਂ ਕਿ ਉਹ ਵੀ ਕਹਿ ਰਹੇ ਆ ਕਿ ਨੈਕਸਟ ਵੀਕ ਤੋਂ ਤੁਹਾਡਾ ਸਾਰੀ ਕਾਰਵਾਈ ਕੰਪਲੀਟ ਹੋ ਜੂਗੀ ਪਰ ਸਾਨੂੰ ਲੱਗ ਨਹੀਂ ਰਿਹਾ ਕਿ ਇਹ ਕੁਝ ਕਰ ਰਹੇ ਨੇ ਕਿ ਉਹੀ ਜਿਵੇਂ ਸਾਨੂੰ ਕਾਲਜ ਤੋਂ ਅਪਡੇਟ ਮਿਲ ਰਹੀ ਹੈ ਕਿ ਤੁਹਾਡਾ ਕੰਮ ਚੱਲ ਰਿਹਾ ਉਹ ਵੀ ਸਾਨੂੰ ਇੱਥੋਂ ਮਿਲਿਆ ਸਹੀ ਅਸਵਾਸਨ ਨਹੀਂ ਮਿਲ ਰਿਹਾ ਕਿ ਸਾਡਾ ਕੁਝ ਹੱਲ ਕੀਤਾ ਜਾਊਗਾ ਕੀ ਮੰਗ ਕਰਦੇ ਸਰ ਅਸੀਂ ਇਹੀ ਮੰਗ ਕਰਦੇ ਆ ਕਿ ਸਰ ਸਾਡੀ ਪੜਾਈ ਜਲਦੀ ਸ਼ੁਰੂ ਕੀਤੀ ਜਾਵੇ ਤੇ ਸਾਨੂੰ ਕਿਸੇ ਕਾਲਜ ਦੇ ਵਿੱਚ ਸ਼ਿਫਟ ਕੀਤਾ ਜਾਵੇ ਪਰ ਸਰ ਇੱਕ ਪ੍ਰੋਬਲਮ ਹੋਰ ਵੀ ਹੈਗੀ ਹੈ ਕਿ ਜੇ ਕਿਤੇ ਸੀਟ ਸਾਨੂੰ ਨਾ ਮਿਲੀਆਂ ਤੇ ਫਿਰ ਅਸੀਂ ਕੀ ਕਰਾਂਗੇ ਅਸੀਂ ਗਵਰਨਮੈਂਟ ਤੋਂ ਇਹੀ ਕਹਿ ਨਹੀਂ ਆ ਕਿ ਸਾਡੀਆਂ ਸ਼ਿਫਟਿੰਗ ਜਲਦੀ ਕਰਾਈਏ ਸਾਡੀ ਪੜਾਈ ਜਲਦੀ ਸ਼ੁਰੂ ਕੀਤੀ ਜਾਵੇ ਇੱਕ ਇਹ ਕਾਲਜ ਇਹ ਮਲੋਟ ਇੰਸਟੀਚਿਊਟ ਆਫ ਫਿਜ਼ੀਓਥੈਰੇਪੀ ਹੈਗਾ ਇਹ ਮਲੋਟ ਵਿੱਚ ਹੀ ਹੈ ਤੇ ਇਹ ਕਾਲਜ ਨਵਾਂ ਹੀ ਸ਼ੁਰੂ ਹੋਇਆ ਸੀਗਾ ਅੱਜ ਤੋਂ 4 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਤੇ ਇੱਥੇ 2020 21 ਤੇ 22 ਇਹ ਤਿੰਨ ਬੈਚਾਂ ਦੀ ਐਡਮਿਸ਼ਨ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਕਾਲਜ ਦੀ ਮੈਨੇਜਮੈਂਟ ਨੇ ਚਲਾ ਕਾਲਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਪਰ ਉਹਨਾਂ ਤੋਂ ਕਾਲਜ ਨੂੰ ਠੀਕ ਤਰੀਕੇ ਨਾਲ ਚਲਾ ਨਹੀਂ ਪਾਏ ਸ਼ਾਇਦ ਉਹਨਾਂ ਦੀ ਕੋਈ ਆਪਣੇ ਕੋਈ ਕਾਰਨ ਹੋਣਗੇ ਜਿਹਦੇ ਕਰਕੇ ਉਹ ਇਸ ਚੀਜ਼ ਨੂੰ ਉਹਨਾਂ ਨੇ ਇਹ ਫੈਸਲਾ ਲਿਆ ਹੈਗਾ ਹੁਣ ਕਿ ਇਹ ਕਾਲਜ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੇ ਰਿਕਵੈਸਟ ਪਾਈ ਹੈਗੀ ਹੈ ਯੂਨੀਵਰਸਿਟੀ ਨੂੰ ਕਿ ਜੀ ਇਹ ਅਸੀਂ ਕਾਲਜ ਬੰਦ ਕਰਨਾ ਚਾਹੁੰਦੇ ਆ ਔਰ ਜਿਹੜੇ ਬੱਚੇ ਇੱਥੇ ਆਲਰੇਡੀ ਜਿਹੜੇ ਪੜ੍ਹ ਰਹੇ ਹੈਗੇ ਆ ਇਹਨਾਂ ਨੂੰ ਕਿਸੇ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ ਹੁਣ ਕੋਈ ਵੀ ਜਦੋਂ ਕੋਈ ਕਾਲਜ ਸ਼ੁਰੂ ਹੁੰਦਾ ਹੈ ਜਾਂ ਕੋਈ ਬੰਦ ਹੁੰਦਾ ਹੈ ਜਿਹੜਾ ਤੇ ਹੈਲਥ케ਅਰ ਦੇ ਰਿਲੇਟਡ ਹੈਗਾ ਆ ਉਹਦੇ ਵਿੱਚ ਇਹ ਇਹ ਜ਼ਰੂਰੀ ਹੈ ਕਿ ਗਵਰਨਮੈਂਟ ਦੀ ਸਹਿਮਤੀ ਦੇ ਨਾਲ ਹੀ ਖੋਲਿਆ ਜਾਂਦਾ ਹੈ ਗਵਰਨਮੈਂਟ ਤੋਂ ਪਰਮਿਸ਼ਨ ਲੈ ਕੇ ਖੋਲਿਆ ਜਾਂਦਾ ਹੈ ਔਰ ਗਵਰਨਮੈਂਟ ਦੀ ਗਵਰਨਮੈਂਟ ਦੀ ਸਹਿਮਤੀ ਦੇ ਨਾਲ ਹੀ ਬੰਦ ਕੀਤਾ ਜਾਂਦਾ ਹੈ ਇੱਕ ਵਿਦੇਕਦਾਰਾ ਜਿਹੜਾ ਬੰਦ ਹੋਣਾ ਹੈਗਾ ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਮਹੱਤਵਪੂਰਨ ਇਵੈਂਟ ਹੈਗਾ ਆ ਔਰ ਇਹ ਗਵਰਨਮੈਂਟ ਤੋਂ ਇਸ ਕਰਕੇ ਸਾਨੂੰ ਨਾਲ ਨਾਲ ਉਹਨਾਂ ਨੂੰ ਲੈ ਕੇ ਚੱਲਣਾ ਪੈਂਦਾ ਹਾਲਾਂਕਿ ਇਹ ਸਾਡੀ ਯੂਨੀਵਰਸਿਟੀ ਦਾ ਹੀ ਇਹ ਕਾਲਜ ਹੈ ਔਰ ਸਾਡੇ ਯੂਨੀਵਰਸਿਟੀ ਦੇ ਹੋਰ ਕਾਲਜੇਸ ਦੇ ਵਿੱਚ ਇਹ ਬੱਚਿਆਂ ਦੇ ਵਾਸਤੇ ਫੈਸਿਲਿਟੀਆਂ ਹੈਗੀਆਂ ਆ ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਏਗਾ ਪਰ ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਨ ਨੂੰ ਥੋੜਾ ਟਾਈਮ ਲੱਗਦਾ ਹੈ ਯੂਨੀਵਰਸਿਟੀ ਇਸ ਪ੍ਰੋਸੀਜਰ ਦੇ ਵਿੱਚ ਆਲਰੇਡੀ ਲੱਗੀ ਹੋਈ ਹੈ ਤੇ گورਨਮੈਂਟ ਨੂੰ ਵੀ ਇੰਟੀਮੇਸ਼ਨ ਭੇਜ ਦਿੱਤੀ ਗਈ ਹੈ گورਨਮੈਂਟ ਵੀ ਆਪਣੇ ਲੈਵਲ ਦੇ ਉਤੇ ਜੋ ਉਹਨਾਂ ਦੇ ਵਾਸਤੇ ਉਚਿਤ ਹੈਗਾ ਉਹ ਕਰਨਾ ਚਾਹੁੰਦੇ ਨੇ ਉਹ ਕਰ ਰਹੇ ਨੇ ਉਹ ਤੇ ਇਹ ਬੜੀ ਜਲਦੀ ਹੀ ਇਹ ਬੱਚਿਆਂ ਦੇ ਵਾਸਤੇ ਇਹ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟਿੰਗ ਕਰਕੇ ਪੜ੍ਹਾਈ ਦਾ ਇੰਤਜ਼ਾਮ ਬੜੀ ਜਲਦੀ ਕੀਤਾ ਜਾਏਗਾ